ਸਮਰਗਸਤ ਨੂੰ ਸਾਨੂੰ ਇੱਕ ਸਰਹੱਦਾਨੀ ਵਾਲਿਆਂ ਨੂੰ ਪੀਐਮ ਚੈਨਲ ਇਗਲਿਟ ਕੇ ਨਾਮ ਕੋ ਮੈਪ ਤੇ ਨਾਮ ਦਮ ਲਿਖਾਉਂਦੇ। ਉਥੇ ਕਿ ਡੈੱਡ ਬੋਡੀ ਦੀ ਕੋਈ ਜਾਣਕਾਰੀ ਮਿਲੀ। ਜਿਸੇ ਚੱਕ ਦੇਖਦੇ ਐ ਐਸਕੇਯੂ ਸਰਹੱਦ ਬਟੇਂਡਾ ਰੇਂਜ ਆਰਸੀਆਈਏ 1 ਮੇਂਡਾਏ ਮੌਕੇ ਤੇ ਪਹੁੰਚੇ ਨੇ ਐਡੀਐਸਪੀ ਸਾਹਿਬ ਵੀ ਗਏ ਸੀ। ਉੱਥੇ ਜਾ ਕੇ ਦੇਖਿਆ ਕਿ ਇੱਕ ਕਾਸ਼ ਹੈਗੀ ਐ ਇੱਕ ਲਗਭਗ 16 ਸਾਲ ਦੇ ਮੇਲ ਬੰਦੇ ਦੀ ਸੀ। ਜੋਹਰੂ ਦੇ ਘਰ ਦੇ ਵੀ ਆ ਕੇ ਪਤਾ ਲੱਗਿਆ ਕਿ ਉਹਦਾ ਨਾਮ ਮਤੀਪੂ ਸੀ ਤੇ ਉਹਦੀ ਉਲਾਮ ਸੀ ਕਿ ਉਹਨੂੰ ਇੱਕ ਦਿਨ ਪਹਿਲਾਂ ਦੇ ਹੀ ਭੱਲੰਦੇ ਸੀ ਆ ਉਹਦੇ ਕਿਹਾ ਕਿ ਉਹ ਸਾਨੂੰ ਜਿਹੜੇ ਹਾਲਾਤ ਹੈ ਸ਼ੱਕੀ ਲੱਗੇ ਕੁਝ ਉਹਦੀ ਬਾਸ ਦੇ ਉੱਤੇ ਗੈਟ ਬਾਡੀ ਦੇ ਉੱਤੇ ਇੰਜਰੀ ਸੀ ਉਹ ਫਿਰ ਐਸੀ 302 ਦਾ ਪਰਚਾ ਅਗਰੇਟਿਕਾ ਸੈਕਸ਼ਨ 302 ਅਗਿਆਤ ਬੰਦਿਆਂ ਦੇ ਨਾਮ ਨੂੰ ਰੋਕਦੀਆਂ ਅਗੇਂਸਟ ਸਫਰਖਾਨੇ ਚ ਇਹ ਗਲਤੀ ਦਾ ਮਰਨ ਲਿਖਾ ਦੇ ਗਿਆ ਨਾ ਇਹ ਵਰਦੀ ਨੂੰ ਤਾਂ ਬੱਤੀ ਸ਼ੁਰੂ ਹੋਈ ਕੋਈ ਗੱਲ ਨਿਕਲ ਕੇ ਸਾਹਮਣੇ ਆਈ ਜਿੱਥੋਂ ਫਿਰ ਸਾਰਾ ਕੇਸ ਦਾ ਪਤਾ ਲੱਗਾ ਕਿ ਜੋ ਚੀਜ਼ੀ ਵਿੱਚ ਪੜਦੇ ਉਹਦੇ ਚੋਂ ਇੱਕ ਜਿਹੜਾ ਬੰਦਾ ਮਰੇ ਆ ਉਹਦਾ ਸਟੈਪ ਡੈਡ ਜਿਹਨੂੰ ਕਹਿੰਦੇ ਆ ਉਹ ਸੀ ਤੇ ਕੋ ਦਾ ਦੋਸ਼ ਦੋਸ਼ ਹੈ ਉਹ ਜਿਹੜੇ ਡੈਡ ਦਾ ਕਿਹਦਾ ਦਾ ਰਵੀਨ ਸ਼ਰਮਾ ਕਿ ਤੋਬੀਆ ਨਿਸ਼ਤੀ ਦਾ ਰਹਿਣ ਵਾਲਾ ਗੱਲ ਇਹ ਹੋਈ ਹੈ ਕਿ ਜਿਹੜਾ ਬੰਦਾ ਮੇਰੇ ਇੱਕ ਮਤਨ ਵਾਲੇ ਤਿੰਨ ਭੈਣ ਭਾਈ ਸੀ ਦੋ ਭਰਾ ਇੱਕ ਭੈਣ ਇਹ ਕੀ ਆਪਣੀ ਇਹ ਜਿਹੜੇ ਮਦਰ ਹੈਗੇ ਨੇ ਇਹ ਆਪ ਤੇ ਜਿਹੜੀ ਲੀਗ ਜਿਹੜੇ ਜਿਨ੍ਹਾਂ ਨੇ ਨਾਂ ਰ ਆ ਦੇ ਜਿਹੜੇ ਮੁੱਖੇ ਤੋਂ ਬੱਚੇ ਕਹਦਾ ਉਹ ਏਸੀ ਉਹਨਾਂ ਨਾਲ ਨਹੀਂ ਸੀ ਰਹਿੰਦੇ ਇੱਕ ਗੁੰਬੀ ਮਾਲ ਦੇ ਵਿਅਕਤੀ ਹੈ ਇੱਥੇ ਰਹਿੰਦੇ ਜਿਹੜੇ ਬੰਦਾ ਜੋ ਜੋ ਨੂੰ ਰ ਰਵਾਨੇ ਉਥੇ ਹੋ ਰਹੇ ਸੀ ਤੇ ਇਹ ਜਿਹੜਾ ਬੰਦਾ ਬੱਚਾ ਹੈਗਾ ਸੀ ਇਹ ਆ तकरीबन 8 ਸਾਲ ਪਹਿਲਾਂ ਦੇ ਰਹੇ ਸੀ ਇਹ ਬੱਚਾ ਹੈਗਾ ਸੀ ਹੁਣ ਇਹ ਜਦੋਂ ਗੱਭਰੂ ਹੋ ਗਿਆ 16 ਸਾਲਾਂ ਦਾ ਹੋ ਗਿਆ ਤੇ ਇਹ ਜਿਹੜਾ ਉਹ ਬੰਦਾ ਤਾਂ ਸੀ ਇਹ ਆ ਇਹਨਾਂ ਨਾਲ ਨਹੀਂ ਸੀ ਰਹਿੰਦਾ ਇਹ ਆਪਣੇ ਯਾਨੀ ਕਿ ਜਦ ਜਿਹੜਾ ਕਿੰਨਾ ਕੋ ਉੱਥੇ ਰਹਿਣਾ ਸੀ ਪਰ ਅਲਟੀਮੇਟਲੀ ਇਹ ਬੰਦਾ ਸੀ ਨੂੰ ਡਿਸਲਾਈਕ ਵੀ ਕਰਦਾ ਸੀ ਤੇ ਇਤਰਾਜ਼ ਵੀ ਕਰਦਾ ਸੀ ਸੈਕੰਡਲੀ ਉਹ ਵੀ ਜਿਹੜੀ ਪੁੱਛ ਗਏ ਸੀ ਬਰਾਣਕ ਫੱਕੀ ਜਰੂਰੀ ਗੱਲ ਨਿਕਲ ਕੇ ਸਾਹਮਣੇ ਆਈ ਤੇ ਇਹ ਹੈ ਕਿ ਇਹ ਜਿਹੜਾ ਜਿਹੜਾ ਇਹਦਾ ਪਿਤਾ ਬਣਿਆ ਗੁਰਦੀਪ ਜਿਹੜਾ ਦੋਸ਼ੀ ਵੀ ਹੈਗਾ ਇੰਨੇ ਕੁਝ ਸਾਹਮਣੇ ਪਹਿਲਾਂ ਆਪਦੇ ਹੀ ਰਿਸ਼ਤੇਦਾਰਾਂ ਦੀ ਜਿਹਦੀ ਮੇਰੇ ਆਪਦੇ ਹੀ ਰਿਸ਼ਤੇਦਾਰਾਂ ਦੇ ਰਿਸ਼ਤੇ ਜਮਾਵੇਂ ਲੱਗ ਗਏ ਹੈਗੇ ਕਿ ਜੀਮ ਚਾਰ ਬੰਦੇ ਇਕੱਠੇ ਕਰਕੇ ਜਾਲੀ ਡਾਕੂਮੈਂਟ ਬਣਾ ਕੇ ਕਿਸੇ ਨੂੰ ਗਾਹ ਵੇਚ ਦਿੰਦੀ ਅੱਗੇ ਵੇਚ ਦਿੰਦੀ ਨੌਕ ਕਨਾਲਾਂ ਦੀ ਵੀ ਹੈਗੀ ਐ ਅਮੀਨ ਸ਼ਰਮਾ ਵੀ ਵੇਚ ਪਾ ਰਹੀ ਸੀ ਉਹਦੇ ਜਦੋਂ ਵੇਚ ਦਿੱਤੀ ਐ ਤੇ ਉਹ ਗਾਹ ਇਕਦਾਲ ਹੋ ਗਿਆ ਤੇ ਗਾਹ ਕਿਹਨਾਂ ਨੇ ਖਰੀਦੀ ਐ ਜਿਹਨੂੰ ਉਹ ਵੇਚਣ ਲੱਗੇ ਉਹਨਾਂ ਤੇ ਉਹ ਮਾਲਕ ਤੇ ਜ਼ਮੀਨ ਦੇ origignal ਮਾਲਕ ਸੀ ਉਹਨਾਂ ਪਤਾ ਲੱਗ ਗਿਆ ਉਹਨਾਂ ਨੇ ਕਿਰੇ ਦੇ ਖਰਾਬ ਯਾਨੀ ਕਿ ਇੱਕ ਜਦੋਂ ਆਪਣੀ process ਹੁੰਦਾ ਐ SDM ਦੇਗੇ ਇਸ ਤਰ੍ਹਾਂ ਕਰਤਾ ਦਿੱਤੀ ਕਿ ਜੋ ਵੀ ਰਜਿਸਟਰੀ ਹੋਈ ਐ ਗਲਤ ਹੋਈ ਐ ਗਿਆ ਦੇ ਹੁਣ ਇਸ ਉਹ ਜਿਹੜੇ ਬੰਦੇ ਜਿਨ੍ਹਾਂ ਨੇ ਜ਼ਮੀਨ ਇਹਦੇ ਕੋਈ ਖਰੀਦੀ ਸੀ ਉਹਨਾਂ ਦੇ ਕੋ ਮੰਗਲ ਲਾਪੇ ਪੈਸੇ ਵੀ ਪਲੱਸ ਕੇ ਇਹ ਤੁਗ ਕੀਤਾ ਇਹ ਤਿੰਨ ਬੱਚਾ ਵਾਸਤੇ ਜਿਹਨੇ ਸਾਨੂੰ ਦੱਸਿਆ ਕਿ ਇਹਨੇ ਪਲਾਨ ਬਣਾਇਆ ਨੀਨ ਸ਼ਰਮਾ ਦੇ ਨਾਮ ਨਾਲ ਰੱਖ ਕੇ ਕਿ ਕਤਲ ਕਰ ਦਿੰਨੇ ਆ ਬੱਚੇ ਦਾ ਤੇ ਜਿਹਨੂੰ ਕਤਲ ਕਰਕੇ ਬੋਡੀ ਛੁਟਵਾ ਲਾਂਗੇ ਨਹੀਂ ਜਿਹਦੀ ਲੱਗੇਗੀ ਨਹੀਂ ਤੇ ਐਸੀ ਜਿਹੜਾ ਇਗਜ਼ਾਮ ਹੈਗਾ ਜਿਨ੍ਹਾਂ ਨੇ ਜ਼ਮੀਨ ਵੇਚੀ ਹੈ ਉਹਨਾਂ ਤੇ ਹੀ ਲਾ ਦੇਾਂਗੇ ਬਟੇ ਵੀ ਜਦੋਂ ਆਪਣੇ ਸਹੀਏ ਸਟਾਫ ਦੇ ਅਸਰ ਬਠਿੰਡਾ ਹੋਣਾ ਕਰ ਜਾਨੀ ਕਿ ਉਹ ਨੂੰ ਪਤਾ ਲੱਗਾ ਕ੍ਰਾਂਤੀ ਕਾਰਵਾਈ ਦੇ ਉਸੇ ਦਿਨ ਤੇ ਲੱਗਦੇ ਸਾਰੇ ਜਿਹੜੀ ਹੈਗੀ ਤਫ਼ਤੀਸ਼ ਲੱਗੇ ਨੇ ਕੋਈ ਸੀਸੀਟੀਵੀ ਤੇ ਲੱਗ ਗਿਆ ਬਾਕੀ ਜਿਹੜੀਆਂ ਐਕੀ ਲਾਫਟਸ ਤੇ ਲੱਗੇ ਰਹੇ 24 ਘੰਟੇ ਗਨਮਨ ਦੇ ਸੀ ਦਾ ਪਰਦਾ ਇਸ ਦੀ ਬਰਾਸ਼ ਕਰ ਦਿੱਤਾ ਇਹਨੇ ਇਸ ਚੀਜ਼ ਦਾ ਨੋਟੇ ਵੀ ਦਿੱਤਾ ਕਿ ਇਸ ਨੇ ਅਸਫਲ ਹੈ ਕਿ ਨਹੀਂ ਤੋਂ ਇਹਨੇ ਇੱਕ ਗਲਤ ਕੰਮ ਕੀਤਾ ਉਹਨੂੰ ਸੌਮਲੀ ਕਰ ਦਿੱਤਾ ਉਹ ਗੁਰੂ ਘਣਾਉਣਾ ਅਪਰਾਧ ਕੀਤਾ ਦੋ ਬੰਦੇ ਦੋਸ਼ੀ ਜਿਹੜੇ ਹੈਗੇ ਸੀ ਇਹਦੇ ਐਰ.ਓ. ਪਰਲੇ ਨੇ ਇਹਨਾਂ ਘਰੋਂ ਨਾ ਨਾ ਲੈ ਗਿਆ ਉਗੀ ਉਹ ਹੈਗਾ ਸੀ ਵੀ ਪਾਸ ਕਰਦਾ ਸੀ ਮੋਟਰਸਾਈਕਲ ਖਰੀਦਣਾ ਭਾਨਾ ਬਣਾ ਕੇ ਬੈਠ ਗਿਆ ਤੇ ਫਿਰ ਇੱਕੋ ਹੀ ਲਿਆ ਕੇ ਆਪਣੇ ਨਹਿਰਾ ਫੇਸੇ ਕਿਉਂਕਿ ਸੰਸਾਰ ਹੈ ਗਿਆ ਤੇ ਇੱਥੇ ਲੈ ਗਿਆ ਤੇ ਇੱਥੇ ਉਹਨਾਂ ਨੂੰ ਬਲਕੁੱਟ ਕੇ ਵੀ ਪਿਆ ਕਰ ਦਿੱਤੀ ਆ ਬੋੜੀ ਸਫਾਤੀ ਸੀ ਜਿਹੜਾ ਟਕਰਾ ਮੋਟਰਸਾਈਕਲ ਸੀ ਉਹ ਅਸੀਂ ਰਿਕਵਰ ਕਰ ਲਿਆ ਜੀ ਤੇ ਹੋਰ ਬਾਕੀ ਸਾਡੀ ਹਜੇ ਕੰਪਨੀ ਚੱਲ ਰਹੀ ਆ ਤੇ ਜੋ ਬਾਕੀ ਕਰਦੇ ਹਾਂਗੇ ਜਿਹੜੇ ਉਹਨਾਂ ਦੇ ਬਾਅਦ ਲੈ ਕੇ ਆਪਾਂ ਦਾ ਵੀ 16 ਮੇਰੀ ਮਾਂ ਬਾਬਾ ਜੀ ਦਾ ਕੋਈ ਨਹੀਂ ਕੋਈ ਨੀ ਕੋਈ ਨਾ ਰੋਲਦੀ ਹੈ ਕੋਈ ਫੋਟੋ ਨਹੀਂ ਮੋਤੀ ਹੈ ਜੇ ਹੈ ਜਿਆਦਾ ਨਹੀਂ ਹੈ ਨਾ ਮੋਟੇ ਆਪਣਾ ਮੋਟੇ ਉਹਨੇ ਜੋ ਦੱਸਿਆ ਉਹਨੇ ਕਪੜੇ ਮਾ ਕੋ ਕੇ ਮੈਂ ਸਾਫ ਨਹੀਂ ਨਹੀਂ ਜਿੱਦਾਂ ਮੈਨੂੰ ਸਹੀ ਹੋਵੇ 11 ਡਾਟਾ ਕਰ ਲਿਆ 11 ਹੋ ਗਿਆ ਹੈ ਜੇ ਇਹ ਹਾਂ ਜੇ ਉਹ ਕਿਤਾਬ ਨੂੰ ਦੁਆਰਾ ਸੰਸਕ੍ਰਿਤ ਲਈ ਮਰੜਦੀ ਹੁੰਦਾ ਤੇ ਦੱਤੇ ਕੋਰ ਕਰਦੇ ਹਾਂਜੀ ਬੀਪੁਰੇ ਰੂ ਰਚਾ ਬੀਪੁਰੇ ਬਾਇਓਲੋਜੀਕਲ ਫਾਦਰ ਦੀ ਹੈਗੇ ਨੇ ਉਹ ਤਾਂ ਹੈਗੇ ਨੇ ਮਦਰ ਦੀ ਮਦਰ ਉਹਨਾਂ ਨਾਲ ਰਹਿੰਦੀ ਨਹੀਂ 8-9 ਸਾਲਾਂ ਦੀ ਕਾਲੀ ਰਹਿੰਦੀ ਹੈ ਹਾਂ ਇਹ ਜਿਹੜਾ ਬੰਦਾ ਹੈਗਾ ਗੁਰਦੀਪ ਜੀ ਦਾ ਹੈਗਾ ਜੀ ਇਹਦੇ ਤੋਂ ਪਹਿਲਾਂ ਵੀ ਇੱਕ ਜਿਹੜੇ ਹੋਟਲ ਦੇ ਨਾਮ ਤੋਂ ਇੱਕ ਕੱਤੇ ਦਾ ਹੈਗਾ ਚੋਰੀ ਦਾ ਮਕਦਮਾ ਹੈਗਾ ਹੋਰ ਵੀ ਇਹ ਪਤਾ ਕਰ ਰਹੇ ਕਿ ਹੋਰ ਵੀ ਜਿਸੇ ਹੋਰ ਗੁਰਮ ਚ ਵੀ ਨਾ ਇੱਕ ਮਾਮਲਾ ਕੀਤਾ ਹੋਇਆ ਉਹ ਵੀ ਕਰੇ ਉਹ ਗੁਰਪੁਰ ਮਾਨਾ ਦੀ ਜੋਧਪੁਰ ਮਾ ਉਹਦੀ ਮਾਹਰ ਉੱਥੇ ਆ ਕੇ ਨਹੀਂ ਲੱਪੀ ਨੂੰ ਇਹਨੇ ਇੱਕ ਵੇਲੇ ਨਾਲ ਆਪੀ ਗੁਰਦੀਪ ਤੇ ਆ ਸ਼ਰਮਾਇਆ ਤੋਂ ਉਹ ਕੋਈ ਫੇਰੂ ਜੇ ਇਹ ਸਾਰੇ ਪਲਾਨ ਇਹਨਾਂ ਨੇ ਰਲ ਕੇ ਬਣਾਇਆ ਨਾ ਪਹਿਲਾਂ ਜਮੀਨ ਇਹਨਾਂ ਨੇ ਰਲ ਕੇ ਗੁਰਦੀਪ ਦੇ ਜਿਹਨੂੰ ਦਾ ਪ੍ਰੋਜੈਕਟ ਨਿਸ਼ਚਿਤ ਬਣਾਣੀ ਗਾ ਪਹਿਲਾਂ ਵੇਚ ਦਿੱਤੀ ਆ ਆਪੀ ਕਾਗਜ਼ ਤਿਆਰ ਕਰਕੇ ਆ ਵੀ ਬੰਦੇ ਖੜੇ ਕਰਕੇ ਤੇ ਮੁੜ ਕੇ ਜਦੋਂ ਉਹ ਸੌਦਾ ਚਲੋ ਕਾਗਜ਼ੀ ਪਤਰੀ ਸੇੜੇ ਚੜ੍ਹ ਗਿਆ ਪਰ ਜਿਹੜੀ ਲੀਗਲੀ ਉਹਨਾਂ ਨੂੰ ਪਤਾ ਲੱਗਦਾ ਉਹਨਾਂ ਨੇ ਚੈਲੰਜ ਕੀਤਾ ਗੁਰੂ ਉਹ ਸਾਰੀ ਰੋਕ ਲਾਕੀ ਜਿਹੜੇ ਪੈਸੇ ਕੋਈ ਮਿਲਨੇ ਹੋਣੇ ਬਕਾਇਆ ਨੋਕ ਉਹ ਜਿਹਨਾਂ ਨੂੰ ਖਰੀਦੀ ਹੈ ਖਰੀਦੀ ਸੀ ਉਹਨਾਂ ਨੂੰ ਕਰਨ ਲੱਗ ਪਏ ਕਿ ਤੁਸੀਂ ਇੱਕ ਇੱਕ ਦਾ ਉਸ ਤੋਂ ਬਾਅਦ ਇਹਨੇ ਸਾਰਾ ਉਸ ਚੀਜ਼ ਤੇ ਧਿਆਨ ਡਾਇਰਟ ਕਰਕੇ ਚਲੋ ਮੰਮੀ ਬਰਾਦ ਕਿਨੇ ਬ੍ਰਿਸ਼ੇਟ ਮੰਮੀ ਲੱਗਦੀ ਕਿ ਉਹਨਾਂ ਨੇ ਜ਼ਮੀਨਾਂ ਨੇ ਵੇਚੀ ਸੀ ਕਿ ਦੋਨੋਂ ਨੇ ਗੈਂ ਟੈਂਗਲ ਕਰ ਲਿਆ ਸਾਡਾ ਮਸਲਾ ਅਲੋ ਜੀ ਦੋ ਇਹ ਸਾਰਾ ਅਪਰਾਧ ਨੋਕ ਨਾਲ ਨੋਕ ਨਾਲ ਜੀ ਇਹ ਤੇ ਦੋ ਲੈਸ ਟੈਂਕ ਕਰਾ ਲਗਾ ਨੋਕ ਨਾਲ ਬੱਚੂ ਆਦਾ ਬੱਚੂ ਬੱਟਾ ਕੋਈ ਨਾ ਜੀ ਇਹਨਾਂ ਦੀ ਕਿੰਨੀ ਤੱਕ ਤੇਵਾ ਹੁੰਦਾ ਹੈ ਉਹ ਤਾਂ ਪਹਿਲਾਂ ਤੁਹਾਨੂੰ ਗੁਰੂ ਤੋਂ ਪੇਨਾ ਹਣਾ ਹੈ ਜੀ ਹਾਲਾ ਪਰ ਪਹਿਲਾ ਗੂਟਾ ਤੇ ਨੁਮਾਇਗਾ ਹਾਂ ਲਗਾ ਹਾਂ ਹਾਂ ਹਾਲਾ ਹਾਲਾ ਮੈਨੂੰ ਇਹ ਹੈ ਕਿ ਤੇ ਜੀ ਦੇਖੀ ਇਹ ਇਸ ਤੇਰੀ ਜੀ ਮੈਂ ਐਕਚੁਅਲੀ ਇਹ ਪਤਾ ਕਰ ਰਹੇ ਹਾਂ ਮਾਂਮੀ ਕਰਕੇ ਇਹ ਲਵੇ ਨੇ ਕੋਲੋਂ ਤੋਂ ਦਾ ਕਮਲ ਸਿੰਘ ਐਸ ਪਰ ਹਿੰ ਕਿ 14 ਕੋ ਲੱਖ ਤੋਂ ਹੋਇਆ ਬਾਕੀ ਜਿਹਨੂੰ ਆਉਗੇ ਡਾਕੂਮੈਂਟਸ ਦੇਖਾ ਗਲਾਗੇ ਉਹਨਾਂ ਨੂੰ ਬੁਲਾਵਾਂਗੇ ਫਿਰ ਕੋਈ